ਵਿੱਚ ਉਹ ਟਰੈਕਟਰ ਕਢਾ ਦੋ ਆ ਕੇ। ਗਈ ਗਈ ਆ, ਬਸੋਂ ਬਾਅਦ ਹੋ ਗਈ। ਸਾਰੀ ਕਣਕ ਖੜੀ ਸੀ ਹੱਦੀ ਪਾਈ ਦੀ ਗਈ। ਓਏ ਹੋ ਪੈ ਗਈ। ਓਏ ਆ ਜੂ, ਓਏ ਓਏ ਆ ਜੂ, ਓਏ ਉਹ ਪਾਣੀ ਟੈਂਕ ਭੈਣ ਦਾ ਪਾਣੀ ਟੈਂਕੀ ਦੀ ਪਾਈਪ ਲੈ ਗਈ, ਉਹ ਨਹੀਂ ਲੱਗੀ। ਓ ਲਿਆ ਬਗੀਚੇ, ਓ ਲਿਆ ਖੜ ਗਈ, ਲੈ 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 ਖੜ ਗਈ ਇੱਕ ਨਾ ਪਾ। ਓ ਪਈ ਬਾਦ ਪਈ ਆਏ, ਓ ਪਈ ਬਾਦ ਓਏ ਓਏ ਓ ਖਬੋ ਲਿਆ ਟਰੈਕਟਰ ਜਾਏ। ਓ ਪਈ ਬਾਦ, ਓ ਪਈ ਬਾਦ, ਪਈ ਓਏ, ਓ ਪਈ ਬਾਦ। ਸਾਰੀ ਕਣਕ ਹਦੀਬ ਦੀ ਖੜੀ ਇੱਥੇ। ਆ ਟਰੈਕਟਰ ਖਬੋ ਦੂਗਾ, ਟਰੈਕਟਰ ਨਾ ਛੱਡ ਦੇ ਵਿੱਚ। ਆ ਬਾਈ ਦੀ ਕਣਕ ਆ, ਜਿਹੜਾ ਟਰੈਕਟਰ ਚਲਾਈ ਜਾਂਦਾ ਮੈਂਸੀ ਲੋਟੂ ਕਾ, ਇਹਦੀ ਵਿਚਾਰੇ ਦੀ ਸਾਰੀ ਕਣਕ ਖੜੀ ਹੈ। ਪਾ ਹੋ ਗਈ ਕੱਲ ਗਏ ਕੰਟਰੋਲ ਫੈ ਗਿਆ ਤਾਂ ਸੀ ਵੀ ਟਰੈਕਟਰ ਵਿੱਚ ਛੱਡਣਗੇ। ਟਰੈਕਟਰ ਖੱਤੇ ਬਾਹਰ ਆ, ਪਤਾ ਨਹੀਂ ਕੋਈ ਕਿਥੋਂ ਖਬੋ ਲਿਆ ਕਿ ਟਰੈਕਟਰ ਟਰੈਕਟਰ ਖੁੱਬ ਗਿਆ ਉਹਦਾ ਵਿੱਚ, ਨਿਕਲ ਗਿਆ। ਆ ਵੇਖੋ ਵੇਖੋ ਕਿੰਨੇ ਟਰੈਕਟਰ ਫਿਰਦੇ, ਹਜੇ ਅੱਧੇ ਟਰੈਕਟਰ ਦਾ ਪਤਾ ਹੀ ਨਹੀਂ ਕਿੱਥੇ ਕਿੱਥੇ ਫਿਰਦੇ। ਇਹ ਆਪਣੇ ਸੰਸਾਰ ਵਾਲੇ ਵਾਹਨ ਦੇ ਵਿੱਚ ਫਿਰਦੇ ਆ ਇਸ ਟਾਈਮ, ਸੰਸਾਰ ਵਾਲੇ ਵਾਹਨ ਦੇ ਵਿੱਚ। ਹਾਂ ਬੁਝਾ ਦਿਓ ਆਹ ਲੱਗ ਕੇ। ਉਹ ਲਿਆਵਾ ਟਰੈਕਟਰ, ਪਾਣੀ ਦੀ ਟੈਂਕੀ ਲਿਆਵਾ। ਇੱਕ ਇਹਦੀਆਂ ਲਾਈਟਾਂ ਛੱਡ ਕੇ ਰੱਖੋ ਸਾਰੇ ਟਰੈਕਟਰਾਂ ਦੀਆਂ, ਦੀਦਾ ਹੀ ਨਹੀਂ ਧੂਏ ਦੇ ਵਿੱਚ। ਸ਼ੁਕਰ ਆ ਪਈ ਤਾਂ ਕਿ ਕੰਟਰੋਲ ਹੋ ਗਈ ਥੋੜੀ ਜਿਹੀ, ਪਈ ਬਹੁਤ ਸੀ। ਉਹ ਲਾਈਟਾਂ ਛੱਡ ਕੇ ਰੱਖੋ ਲਾਈਟਾਂ, ਹਨੇਰੇ ਦੇ ਵਿੱਚ ਦੀਦਾ ਨੀਗਾ। ਟਰੈਕਟਰ ਦੇ ਟਰੈਕਟਰ ਨਾ ਮਾਰ ਦਿਓ ਜੀ। ਉਹ ਲਾਈਟਾਂ ਛੱਡ ਕੇ ਰੱਖ ਲਾਈਟਾਂ। ਆ ਬਾਈ ਸਾਰੀ ਕਣਕ ਖੜੀ ਅਗਲੇ ਪਾਸੇ। ਉਹ ਲਾਈਟਾਂ ਵੀ ਛੱਡ ਕੇ ਰੱਖੋ, ਲਾਈਟਾਂ ਲਾਈਟਾਂ ਵੀ ਜਗਾ ਕੇ ਰੱਖੋ। ਲੋਕਾਂ ਦਾ ਕੰਟਰੋਲ ਹੋ ਗਈ, ਪਰ ਸੜਕ ਟੱਪੂਗੀ ਮੈਨੂੰ ਲੱਗਦਾ। ਸੜਕ ਦੇ ਉੱਤੇ ਆ ਸਾਰੀ ਕਣਕ ਖੜੀ ਹੈ। ਆ ਕਣਕ ਦੇ ਜਮਾਂ ਕੋਲੇ ਆ ਗਈ ਸੀ, ਕਣਕ ਦੇ ਜਮਾਂ ਨਾਲ ਆ ਗਈ ਸੀ। ਇੱਥੇ ਦੀਦਾ ਕੋਈ ਨਹੀਂ ਸੜਕ ਤੋਂ ਕੁਛ ਵੀ, ਕੋਈ ਟਰੈਕਟਰ ਨਹੀਂ ਦੀਦਾ ਕਿਸੇ ਨੂੰ। ਪਿੰਡ ਮਹਾਰਾਜ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਅੱਜ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਓਹੋ। ਬਸ।